Tatt Gurmat Gyan YouTube channel ਨੂੰ ਪਸੰਦ ਕਰਨ ਵਾਲੇ ਨੌਜਵਾਨੋ, ਵੀਰੋ, ਭੈਣੋ, ਇੱਕ ਵਾਰੀ ਸਾਰੇ ਪਿਆਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹਿਲਾਂ ਬਾਦਲਕਿਆਂ ਦਾ ਮਾਫੀਨਾਮਾ ਬਾਰੇ ਇੱਕ ਐਪੀਸੋਡ ਪਾਇਆ ਸੀ, ਉਹ ਬਹੁਤ ਪਸੰਦ ਕੀਤਾ ਗਿਆ ਹੈ ਤੇ ਉਹਦਾ ਦੂਜਾ ਹਿੱਸਾ ਵੀ ਅੱਜ ਤੁਹਾਡੇ ਸਨਮੁਖ ਮੈਂ ਰੱਖਣ ਲੱਗਿਆ, ਕਿਉਂਕਿ ਕਾਫੀ ਸਾਰੇ ਨੁਕਤੇ ਅਜੇ ਬਾਕੀ ਰਹਿੰਦੇ ਸੀ। ਉਮੀਦ ਕਰਦੇ ਹਾਂ ਕਿ ਤੁਸੀਂ ਇਹਨੂੰ ਧਿਆਨ ਦੇ ਨਾਲ ਸੁਣ ਕੇ ਫਿਰ ਆਪ ਹੀ ਪਰਖ ਪੜਚੋਲ ਕਰੋਗੇ ਕਿ ਇਹ ਲੋਕ ਸਾਡੀ ਅਗਵਾਈ ਕਰਨ ਦੇ ਕਿਤਨੇ ਕੁ ਯੋਗ ਨੇ, ਸਾਨੂੰ ਇਹਨਾਂ ਦੇ ਪਿਛਲੱਗ ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ। ਇਹਨਾਂ ਨੇ ਅੱਜ ਤੱਕ ਸਿੱਖ ਕੌਮ ਦਾ, ਜਾਂ ਜਿਹਨੂੰ ਆਪਾਂ ਸਿੱਖ ਪੰਥ ਕਹਿ ਦਿੰਦੇ ਹਾਂ ਜਾਂ ਸਾਡੇ ਧਾਰਮਿਕ ਅਦਾਰੇ ਕਹਿ ਦਿੰਦੇ ਹਾਂ, ਉਹਦਾ ਕੀ ਹਾਲ ਕਰ ਦਿੱਤਾ। ਇਹ ਤੁਸੀਂ ਆਪ ਪਰਖ ਪੜਚੋਲ ਲਗਾਤਾਰ ਕਰਦੇ ਰਹਿਣਾ, ਪਰ ਇਹ ਤਾਂ ਹੋਵੇਗੀ ਜੇ ਤੁਸੀਂ ਆਪਣਾ ਮਾਨਸਿਕ ਵਿਕਾਸ ਲਗਾਤਾਰ ਕਰਦੇ ਰਹੋਗੇ। ਹੁਣ ਇੱਥੇ ਮੈਂ ਇੱਕ ਇੱਕ ਨੁਕਤਾ ਤੁਹਾਡੇ ਸਾਹਮਣੇ ਰੱਖਣ ਲੱਗਿਆ ਕਿ ਇੱਕ ਅਪ੍ਰੈਲ ਦੋ ਹਜ਼ਾਰ ਚਾਰ ਨੂੰ ਸਰਦਾਰ ਗੁਰਚਰਨ ਸਿੰਘ ਟੌਹੜਾ ਨੂੰ ਦੌਰਾ ਪੈ ਗਿਆ। ਦਰਬਾਰ ਸਾਹਿਬ ਦੇ ਜਿਹੜਾ ਸਰੋਵਰ ਹੈ ਉਹਦੀ ਸੇਵਾ ਚੱਲ ਰਹੀ ਸੀ, ਭਾਵ ਕਿ ਉਹਦੇ ਵਿੱਚੋਂ ਗਾਰ ਕੱਢਣ ਦਾ ਕੰਮ ਚੱਲ ਰਿਹਾ ਸੀ। ਟੌਹੜਾ ਜੀ ਨੂੰ ਦੌਰਾ ਪੈ ਗਿਆ ਤੇ ਉਹਦੇ ਇਲਾਜ ਵਾਸਤੇ ਉਹਨਾਂ ਨੂੰ ਦਿੱਲੀ ਲਿਜਾਣ ਦਾ ਪ੍ਰਬੰਧ ਕੀਤਾ ਗਿਆ, ਪਰ ਅੰਮ੍ਰਿਤਸਰ ਦੇ ਡਾਕਟਰਾਂ ਨੇ ਬਾਰ-ਬਾਰ ਆਖਿਆ ਕਿ ਇਹਨਾਂ ਨੂੰ ਦਿੱਲੀ ਨਾ ਲਿਜਾਓ, ਜੇ ਲਿਜਾਣਾ ਹੀ ਹੈ ਤਾਂ ਹੈਲੀਕਾਪਟਰ ਦਾ ਪ੍ਰਬੰਧ ਕਰ ਲਓ ਤੇ ਡਾਕਟਰਾਂ ਦੀ ਇੱਕ ਟੀਮ ਨਾਲ ਜਾਵੇ, ਆਕਸੀਜਨ ਲਾ ਕੇ ਇਹਨੂੰ ਲੈ ਕੇ ਜਾਓ। ਪਰ ਸ਼੍ਰੀ ਪ੍ਰਕਾਸ਼ ਸਿੰਘ ਬਾਦਲ ਜੀ ਕਹਿਣ ਲੱਗੇ, ਮੈਂ ਹੈਗਾ ਇੱਥੇ, ਮੈਂ ਆਪ ਹੀ ਸਾਰਾ ਕੁਝ ਸੰਭਾਲ ਲਵਾਂਗਾ, ਹੈਲੀਕਾਪਟਰ ਮੈਂ ਬੁਲਾ ਲਵਾਂਗਾ, ਡਾਕਟਰ ਦੀ ਕੋਈ ਉੱਥੇ ਲੋੜ ਨਹੀਂ ਹੈ, ਆਕਸੀਜਨ ਤੁਸੀਂ ਲਾ ਦਿਓ ਤੇ ਆਹ ਹੁਣ ਤੇ ਦਿੱਲੀ ਪਹੁੰਚ ਜਾਣਾ ਹੈਲੀਕਾਪਟਰ, ਤੇ ਤੁਸੀਂ ਫਿਕਰ ਨਾ ਕਰੋ। ਤੇ ਟੌਹੜਾ ਜੀ ਨੂੰ ਆਕਸੀਜਨ ਲਾ ਕੇ ਹੈਲੀਕਾਪਟਰ ਦੇ ਵਿੱਚ ਪਾ ਦਿੱਤਾ ਗਿਆ ਤੇ ਡਾਕਟਰ ਕੋਈ ਨਾਲ ਗਿਆ ਕੋਈ ਨਹੀਂ। ਤੇ ਜਦੋਂ ਦਿੱਲੀ ਜਾ ਕੇ ਹੈਲੀਕਾਪਟਰ ਉਤਰਿਆ ਤਾਂ ਉਦੋਂ ਉਹਨਾਂ ਦੇ ਨੱਕ ਦੇ ਵਿੱਚੋਂ ਆਕਸੀਜਨ ਵਾਲੀ ਪਾਈਪ ਨਿਕਲ ਚੁੱਕੀ ਹੋਈ ਸੀ। ਜਦੋਂ ਉੱਥੋਂ ਦੇ ਡਾਕਟਰਾਂ ਨੇ ਪੁੱਛਿਆ ਵੀ ਇਹ ਤੇ ਪਾਈਪ ਨਿਕਲੀ ਪਈ ਹੈ ਤੇ ਇਹਦੇ ਤਾਂ ਪ੍ਰਾਣ ਪੰਖੇਰੂ ਉੱਡ ਚੁੱਕੇ ਹੋਏ ਨੇ, ਤੇ ਬਾਦਲ ਜੀ ਨੇ ਭੋਲੇ ਭਾ ਬੜੇ ਆਰਾਮ ਦੇ ਨਾਲ ਕਹਿ ਦਿੱਤਾ, ਅੱਛਾ ਮੈਨੂੰ ਤੇ ਪਤਾ ਨਹੀਂ, ਕਿਤੇ ਕੋਈ ਝਟਕਾ ਵੱਜ ਗਿਆ ਹੋਣਾ, ਇਸ ਕਰਕੇ ਪਾਈਪ ਨਿਕਲ ਗਈ, ਮੈਂ ਤੇ ਪੂਰਾ ਖਿਆਲ ਰੱਖਿਆ ਸੀ। ਪਰ ਕਾਰਨ ਇਹ ਸੀ ਕਿ ਦੋ ਹਜ਼ਾਰ ਦੋ ਦੀਆਂ ਚੋਣਾਂ ਵਿੱਚ ਕਾਂਗਰਸ ਪਾਰਟੀ ਜਿੱਤ ਗਈ ਸੀ ਤੇ ਉਹਦਾ ਜਿੱਤਣ ਦਾ ਕਾਰਨ ਸੀ ਗੁਰਚਰਨ ਸਿੰਘ ਟੌਹੜਾ ਨੇ ਬਾਦਲ ਵੱਲੋਂ ਪੂਰਾ ਸਨਮਾਨ ਨਾ ਦੇਣ ਕਰਕੇ ਆਪਣਾ ਅਕਾਲੀ ਦਲ ਵੱਖਰਾ ਬਣਾ ਲਿਆ ਸੀ ਤੇ ਸਿੱਖਾਂ ਦੀਆਂ ਵੋਟਾਂ ਪਾਟ ਗਈਆਂ। ਤੇ ਜਦੋਂ ਦੋ ਧੜੇ ਬਣ ਗਏ, ਇੱਕ ਬਾਦਲ ਦਾ ਅਕਾਲੀ ਦਲ, ਇੱਕ ਟੌਹੜਾ ਜੀ ਦਾ ਅਕਾਲੀ ਦਲ, ਵੋਟਾਂ ਜਦੋਂ ਪਾਟ ਗਈਆਂ ਤੇ ਕਾਂਗਰਸ ਜਿੱਤ ਗਈ ਤਾਂ ਅੰਦਰੇ ਅੰਦਰ ਬਾਦਲ ਜੀ ਬਿਸ ਘੋਲ ਰਹੇ ਸਨ। ਇਹ ਜਿਹੜੀਆਂ ਖਬਰਾਂ ਨੇ ਅਖਬਾਰਾਂ ਦੇ ਵਿੱਚ ਛਪ ਚੁੱਕੀਆਂ ਨੇ। ਟੌਹੜਾ ਸਾਹਿਬ ਦੀ ਸੁਪਤਨੀ ਸਤਿਕਾਰਯੋਗ ਮਾਤਾ ਜੀ ਨੇ ਵੀ ਖੁਦ ਬਿਆਨ ਦਿੱਤਾ, ਕਹਿੰਦੀ ਇਹ ਮੇਰੇ ਪਤੀ ਦੀ ਮੌਤ ਨਹੀਂ ਹੋਈ, ਉਹਨੂੰ ਕਤਲ ਕੀਤਾ ਗਿਆ। ਭਾਵੇਂ ਉਹਨਾਂ ਨੇ ਉਦੋਂ ਨਾਮ ਨਹੀਂ ਲਿਆ, ਪਰ ਉਹ ਤਾਂ ਸਾਰੇ ਹੀ ਜਾਣਦੇ ਨੇ ਵੀ ਇਹ ਸਾਰਾ ਭਾਣਾ ਕਿਵੇਂ ਵਾਪਰਿਆ। ਤੇ ਉਸ ਤੋਂ ਬਾਅਦ ਬਾਦਲ ਜੀ ਦਾ ਰਾਹ ਰੋਕਣ ਵਾਲਾ ਫਿਰ ਕੋਈ ਨਹੀਂ ਰਿਹਾ ਜੀ। ਇਸ ਤੋਂ ਬਾਅਦ ਕਮਲਜੀਤ ਸਿੰਘ ਖਜ਼ਾਨਾ ਮੰਤਰੀ, ਜਿਹੜਾ ਕਿ ਬੜਾ ਸਿਆਣਾ ਸੀ ਤੇ ਉੱਭਰਦਾ ਜਾ ਰਿਹਾ ਸੀ ਤੇ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਬਾਦਲ ਸਾਹਿਬ ਦਾ ਉਹ ਵਿਰੋਧ ਵੀ ਕਰਦਾ ਰਹਿੰਦਾ ਸੀ ਤੇ ਉਹਨੇ ਨਵੀਂ ਪਾਰਟੀ ਬਣਾਉਣ ਦੀ ਸੰਭਾਵਨਾ ਵੀ ਉਹਦੀ ਬਣ ਗਈ ਸੀ ਕਿ ਅਕਾਲੀ ਦਲ ਨਾਲੋਂ ਵੱਖਰਾ ਅਕਾਲੀ ਦਲ ਹੋਰ ਬਣਾਵਾਂ, ਤੇ ਉਹਦਾ ਬਨੂੜ ਦੇ ਲਾਗੇ ਐਕਸੀਡੈਂਟ ਹੋ ਗਿਆ ਤੇ ਕਮਲਜੀਤ ਸਿੰਘ ਖਜ਼ਾਨਾ ਮੰਤਰੀ ਦੀ, ਸੀਨੀਅਰ ਲੀਡਰ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਤੇ ਕੋਈ ਵੱਡੇ ਪੱਧਰ ਤੇ ਪੜਤਾਲ ਨਹੀਂ ਕਰਾਈ ਤੇ ਅੱਜ ਤੱਕ ਕਾਰਨਾਂ ਦਾ ਪਤਾ ਨਹੀਂ ਲੱਗਿਆ। ਫਿਰ ਬਾਦਲ ਨੇ ਹਮੇਸ਼ਾ ਰਾਜਸੀ ਇਕੱਠਾਂ ਦਾ ਖਰਚਾ, ਲੰਗਰ, ਤੰਬੂ ਅਤੇ ਹੋਰ ਜਿਹੜੇ ਖਰਚੇ ਨੇ ਉਹ ਸ਼੍ਰੋਮਣੀ ਕਮੇਟੀ ਦੇ ਵੀ ਖਾਤੇ ਵਿੱਚ ਪਾਏ ਨੇ ਤੇ ਬਹੁਤ ਸਾਰਾ ਫੰਡ ਜਿਹੜਾ ਨਗਦ ਵੀ ਲਿਆ ਅਤੇ ਲੰਗਰ ਆਦਿਕ ਦੇ ਜਿਹੜੇ ਖਰਚੇ ਨੇ, ਅਕਾਲੀ ਦਲ ਦਾ ਖਰਚਾ ਤੇ ਸ਼੍ਰੋਮਣੀ ਕਮੇਟੀ ਗੁਰਦੁਆਰਾ ਫੰਡ ਦੇ ਵਿੱਚੋਂ ਉਹਨੂੰ ਬਰਦਾਸ਼ਤ ਕਰਦੀ ਸੀ ਤੇ ਸਾਰਾ ਖਰਚਾ ਸ਼੍ਰੋਮਣੀ ਕਮੇਟੀ ਦੇ ਖਾਤੇ 'ਚ ਪਾ ਦਿੱਤਾ ਜਾਂਦਾ ਸੀ। ਫਿਰ ਬਾਦਲ ਜੀ ਨੇ ਪੰਜਾਬ ਨੂੰ ਲੁੱਟ ਕੇ ਬਾਲਾਸਾਰ ਹਰਿਆਣੇ ਵਿੱਚ ਤਿੰਨ ਸੌ ਏਕੜ ਜ਼ਮੀਨ ਖਰੀਦੀ, ਉੱਥੇ ਫਾਰਮ ਹਾਊਸ ਬਣਾਇਆ ਤੇ ਹੋਟਲ ਬਣਾਏ ਤੇ ਕਦੀ ਆਪ ਜਾ ਕੇ ਵੇਖ ਲੈਣਾ। ਫਿਰ ਸੋਲਾਂ ਦੋ ਦੋ ਹਜ਼ਾਰ ਇੱਕ ਨੂੰ ਬਾਦਲ ਸਾਹਿਬ ਦਾ ਚਹੇਤਾ ਇੱਕ ਬਰੇਲੀ ਦੇ ਯੂਪੀ ਵਿੱਚ ਐਸ ਜੀ ਪੀ ਸੀ ਦਾ ਮੀਤ ਪ੍ਰਧਾਨ ਬਲਬੀਰ ਸਿੰਘ ਪੰਨੂ ਐਕਸੀਡੈਂਟ ਵਿੱਚ ਮਰ ਗਿਆ। ਉੱਥੋਂ ਦੀਆਂ ਅਖਬਾਰਾਂ ਵਿੱਚ ਸਾਰਾ ਕੁਝ ਛਪਿਆ ਤੇ ਪੰਜਾਬ ਦੀਆਂ ਅਖਬਾਰਾਂ ਦੇ ਵਿੱਚ ਤਾਂ ਇਹਨਾਂ ਨੇ ਕਾਫੀ ਹੱਦ ਤੱਕ ਰੋਕ ਲਿਆ ਸੀ, ਪਰ ਯੂਪੀ ਦੀਆਂ ਹਿੰਦੀ ਦੀਆਂ ਅਖਬਾਰਾਂ ਸੀ ਜਿਹੜੀਆਂ, ਉਹਨਾਂ ਦੇ ਵਿੱਚ ਸਾਰਾ ਮੈਟਰ ਛਪਿਆ ਹੋਇਆ ਹੈ। ਉਸ ਦੀ ਗੱਡੀ ਵਿੱਚੋਂ, ਬਲਬੀਰ ਸਿੰਘ ਪੰਨੂ ਦੀ ਗੱਡੀ ਵਿੱਚੋਂ ਇੱਕ ਏ ਕੇ ਸੰਤਾਲੀ ਰਾਈਫਲ ਵੀ ਮਿਲੀ, ਇੱਕ ਨੌ ਐਮ ਐਮ ਦੀ ਕਾਰਬਾਈਨ ਮਿਲੀ, ਇੱਕ ਪੇਟੀ ਮਹਿੰਗੀ ਵਿਸਕੀ ਸ਼ਰਾਬ ਦੀ ਮਿਲੀ ਤੇ ਇੱਕ ਪੰਨੂ ਦੀ ਪ੍ਰੇਮਿਕਾ ਵੀ ਉਹਦੀ ਗੱਡੀ ਦੇ ਵਿੱਚੋਂ ਮਿਲੀ, ਜੋ ਲੋਹਕਾ ਪਿੰਡ ਦੀ ਸੀ। ਪੰਨੂ ਤੇ ਉਸ ਦੀ ਮਾਸ਼ੂਕਾ ਦੀਆਂ ਲਾਸ਼ਾਂ ਅਧਨੰਗੀ ਹਾਲਤ ਵਿੱਚ ਮਿਲੀਆਂ ਤੇ ਪੰਨੂ ਦਾ ਜਦੋਂ ਭੋਗ ਪਾਇਆ ਗਿਆ ਤਾਂ ਉਦੋਂ ਦਰਬਾਰ ਸਾਹਿਬ ਦੇ ਗ੍ਰੰਥੀ ਅਤੇ ਅਕਾਲ ਤਖਤ ਦਾ ਜਥੇਦਾਰ ਉਹ ਤਾਂ ਇਕੱਠੇ ਹੋਈ ਹੋਏ ਤੇ ਆਪਣੀ ਕਥਾ ਲੈਕਚਰ ਦੇ ਵਿੱਚ ਅਕਾਲ ਤਖਤ ਦੇ ਜਥੇਦਾਰ ਵੇਦਾਂਤੀ ਜੀ ਨੇ ਇਹ ਕਿਹਾ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਤੇ ਸਾਰੇ ਲੀਡਰ ਉਦੋਂ ਹਾਜ਼ਰ ਸੀ। ਉਹ ਕਿਹੜੇ ਮੰਦੇ ਕੰਮ ਕਰਕੇ ਮਰਿਆ ਬੰਦਾ ਤੇ ਉਹਨੂੰ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ ਕਹਿ ਰਹੇ ਨੇ। ਫਿਰ ਸੈਕਟਰ ਨੌ ਚੰਡੀਗੜ੍ਹ ਵਿੱਚ ਬਾਦਲ ਨੇ ਕਰੋੜਾਂ ਦੀ ਕੋਠੀ ਬਣਾਈ ਹੋਈ ਹੈ। ਕੋਠੀ ਦਾ ਨੰਬਰ ਹੈ ਦੋ ਸੌ ਛਪੰਜਾ। ਇਸੇ ਤਰ੍ਹਾਂ ਚੰਡੀਗੜ੍ਹ ਸੈਕਟਰ ਪੰਜ ਵਿੱਚ ਕਈ ਕਰੋੜ ਦਾ ਇੱਕ ਵੱਡਾ ਹਾਊਸ, ਇੱਕ ਕੋਠੀ ਬਣਾਈ ਹੋਈ ਹੈ, ਜਿਹਦਾ ਨੰਬਰ ਹੈ ਇਕੱਤੀ। ਜਿਹਨੂੰ ਸ਼ੱਕ ਹੋਵੇ ਜਾ ਕੇ ਵੇਖ ਲਿਓ। ਪਿੰਡ ਬਾਦਲ ਵਿੱਚ ਇੱਕ ਸੌ ਬਾਰਾਂ ਏਕੜ ਦਾ ਫਾਰਮ ਹਾਊਸ ਬਣਾਇਆ ਹੋਇਆ ਹੈ ਬਾਦਲ ਸਾਹਿਬ ਨੇ। ਰਾਜਸਥਾਨ ਦੇ ਗੰਗਾਨਗਰ ਵਿੱਚ ਤਿੰਨ ਸੌ ਪੰਜਾਹ ਏਕੜ ਵਿੱਚ ਬਾਦਲ ਪਰਿਵਾਰ ਦਾ ਫਾਰਮ ਹਾਊਸ ਬਣਿਆ ਹੋਇਆ ਹੈ। ਇਸੇ ਤਰ੍ਹਾਂ ਜ਼ਿਲ੍ਹਾ ਗੁੜਗਾਉਂ ਵਿੱਚ ਦੋ ਸੌ ਪੰਜਾਹ ਏਕੜ ਵਿੱਚ ਪੰਜ ਤਾਰਾ ਹੋਟਲ ਅਤੇ ਹੋਰ ਬਹੁਤ ਕੁਝ ਬਣਿਆ ਹੋਇਆ ਹੈ। ਨਵੀਂ ਦਿੱਲੀ ਚਾਣਕਿਆਪੁਰੀ, ਜਿਹੜੀ ਕਿ ਬਹੁਤ ਮਹਿੰਗੀ ਹੈ, ਜਿੱਥੇ ਕਿ ਵੀਜ਼ਾ ਲਗਵਾਉਣ ਵਾਸਤੇ ਵਿਦੇਸ਼ਾਂ ਵਾਲਿਆਂ ਦੇ ਦੂਤ ਘਰ ਬਣੇ ਹੋਏ ਨੇ, ਉੱਥੇ ਤਾਂ ਇੰਚ- ਇੰਚਾਂ ਦੇ ਭਾਅ ਜ਼ਮੀਨ ਜਿਹੜੀ ਵਿਕਦੀ ਹੈ। ਉੱਥੇ ਨਵੀਂ ਦਿੱਲੀ ਚਾਣਕਿਆਪੁਰੀ ਵਿੱਚ ਚਾਲੀ ਕਰੋੜ ਦਾ ਫਰੀਦਕੋਟ ਹਾਊਸ ਬਾਦਲ ਸਾਹਿਬ ਨੇ ਬਣਾਇਆ ਹੋਇਆ ਹੈ। ਫਿਰ ਅਰਬਾਂ ਖਰਬਾਂ ਰੁਪਏ ਦੀਆਂ ਔਰਬਿਟ ਬੱਸਾਂ ਅਤੇ ਹੋਰ ਬੱਸਾਂ, ਜਿਹੜੀਆਂ ਕਿ ਇਹਨਾਂ ਨੇ ਦਿੱਲੀ ਏਅਰਪੋਰਟ ਤੇ ਪੰਜਾਬ ਦੇ ਵਿੱਚੋਂ ਪੂਰਾ ਕਬਜ਼ਾ ਕੀਤਾ ਹੋਇਆ ਸੀ। ਸਰਕਾਰੀ ਬੱਸਾਂ ਨੂੰ ਉੱਥੇ ਜਾਣ ਦੀ ਇਜਾਜ਼ਤ ਨਹੀਂ ਸੀ। ਆਪ ਮਨਮਰਜ਼ੀ ਦਾ ਕਿਰਾਇਆ ਲੋਕਾਂ ਤੋਂ ਵਸੂਲਦੇ ਰਹੇ ਨੇ ਕਿੰਨੇ ਲਗਾਤਾਰ ਸਾਲਾਂ ਤੱਕ। ਇਸੇ ਤਰ੍ਹਾਂ ਆਸਟ੍ਰੇਲੀਆ ਦੇ ਪਰਥ ਵਿੱਚ ਅੱਠ ਹਜ਼ਾਰ ਏਕੜ ਦਾ ਫਾਰਮ ਹਾਊਸ ਬਾਦਲ ਸਾਹਿਬ ਨੇ ਬਣਾਇਆ ਸੀ। ਅਮਰੀਕਾ ਦੇ ਕੈਲੀਫੋਰਨੀਆ ਵਿੱਚ ਅੱਠ ਹਜ਼ਾਰ ਏਕੜ ਦਾ ਫਾਰਮ ਹਾਊਸ ਹੋਰ ਬਣਿਆ ਹੋਇਆ ਬਾਦਲ ਸਾਹਿਬ ਦਾ। ਨਿਊਯਾਰਕ ਵਿੱਚ ਅਰਬਾਂ ਰੁਪਏ ਦੀਆਂ ਬਹੁ ਮੰਜ਼ਲੀ ਇਮਾਰਤਾਂ ਤੇ ਦੋ ਵੱਡੇ ਪਾਰਕ ਵੀ ਬਾਦਲ ਸਾਹਿਬ ਨੇ ਆਪਣੇ ਪਰਿਵਾਰ ਵਾਸਤੇ ਬਣਾਏ ਹੋਏ ਨੇ। ਜੇ ਪੰਜਾਬ ਦੇ ਵਿੱਚੋਂ ਕਦੇ ਭੱਜਣਾ ਪੈ ਜਾਵੇ ਤਾਂ ਅਮਰੀਕਾ, ਆਸਟ੍ਰੇਲੀਆ ਆਦਿਕ ਦੇ ਵਿੱਚ ਉਹਨਾਂ ਵਾਸਤੇ ਪਹਿਲਾਂ ਹੀ ਰਹਿਣ ਦਾ ਪ੍ਰਬੰਧ ਕਰ ਦਿੱਤਾ ਹੋਇਆ ਹੈ।
ਫਿਰ ਤੰਬਾਕੂ ਕੰਪਨੀ ਤੋਂ ਬਾਦਲ ਸਾਹਿਬ ਨੇ ਅੱਠ ਲੱਖ ਰੁਪਏ ਚੋਣ ਫੰਡ ਵੀ ਲੈ ਲਿਆ ਸੀ, ਜਿਹੜਾ ਤੰਬਾਕੂ ਬਹੁਤ ਭੈੜਾ ਗਿਣਿਆ ਜਾਂਦਾ ਸਿੱਖਾਂ ਦੇ ਵਿੱਚ। ਉਸ ਕੰਪਨੀ ਨੂੰ ਵਧਣ ਫੁੱਲਣ ਵਾਸਤੇ, ਪੰਜਾਬ ਦੇ ਵਿੱਚ ਕਾਰੋਬਾਰ ਚਾਲੂ ਕਰਨ ਵਾਸਤੇ, ਤੰਬਾਕੂ ਨਾਲ ਬਣੀਆਂ ਚੀਜ਼ਾਂ ਵੇਚਣ ਵਾਸਤੇ ਇਜਾਜ਼ਤ ਦਿੱਤੀ, ਪਰ ਅੱਠ ਲੱਖ ਰੁਪਈਆ ਮੈਨੂੰ ਤੁਸੀਂ ਚੋਣ ਫੰਡ ਵਾਸਤੇ ਦੇ ਦਿਓ ਜੀ, ਤੇ ਉਹਨਾਂ ਨੇ ਦੇ ਦਿੱਤਾ ਤੇ ਪੰਜਾਬ ਦੇ ਵਿੱਚ ਤੰਬਾਕੂ ਦਾ ਕਾਰੋਬਾਰ ਚਾਲੂ ਕਰ ਲਿਆ। ਬਹੁਤ ਸਾਰੇ ਕਾਲਜ ਪੰਜਾਬ ਦੇ ਸ਼ਹਿਰਾਂ ਵਿੱਚ ਖੋਲ੍ਹਣ ਦੀ ਥਾਵੇਂ ਬਾਦਲ ਪਿੰਡ ਦੇ ਆਲੇ ਦੁਆਲੇ ਖੋਲ੍ਹ ਦਿੱਤੇ ਨੇ। ਮੈਂ ਆਪ ਘੁੰਮ ਕੇ ਵੇਖ ਕੇ ਆਇਆ ਕਿੰਨੇ ਤਰ੍ਹਾਂ ਦੇ ਕਾਲਜ ਬਾਦਲ ਪਿੰਡ ਦੇ ਆਲੇ ਦੁਆਲੇ ਨੇ, ਤਕਰੀਬਨ ਚੌਦਾਂ ਪੰਦਰਾਂ ਕਾਲਜ ਸ਼ਾਇਦ ਹੋਣਗੇ, ਤੇ ਬਾਕੀ ਸਾਰੇ ਪੰਜਾਬ ਦੇ ਸ਼ਹਿਰਾਂ 'ਚ ਜੇ ਉਹ ਕਾਲਜ ਖੁੱਲ੍ਹਦੇ ਤਾਂ ਸਾਡੇ ਨੌਜਵਾਨਾਂ ਨੂੰ ਪੜ੍ਹਨ ਲਿਖਣ ਵਾਸਤੇ ਦੂਰ ਧੱਕੇ ਨਾ ਖਾਣੇ ਪੈਂਦੇ। ਉਹ ਆਪੋ ਆਪਣੇ ਨੇੜੇ ਸ਼ਹਿਰਾਂ ਦੇ ਵਿੱਚ ਸਰਕਾਰੀ ਖਰਚੇ 'ਤੇ, ਜਿਹੜਾ ਕਿ ਘੱਟ ਹੁੰਦਾ ਆਮ ਪ੍ਰਾਈਵੇਟ ਕਾਲਜਾਂ ਨਾਲੋਂ, ਉਹ ਸੌਖੇ ਪੜ੍ਹਾਈ ਕਰ ਸਕਦੇ ਸੀ। ਪਰ ਇਹ ਵੀ ਬਾਦਲ ਸਾਹਿਬ ਨੇ ਨਹੀਂ ਕੀਤਾ। ਆਪਣੀਆਂ ਵੋਟਾਂ ਪੱਕੀਆਂ ਕਰਨ ਵਾਸਤੇ ਉਹਨੇ ਆਪਣੇ ਪਿੰਡ ਦੇ ਆਲੇ ਦੁਆਲੇ ਗਿੱਦੜਬਾਹਾ ਜਿਹੜਾ ਇਹਦਾ ਇਲਾਕਾ ਹੈ, ਉੱਥੇ ਹੀ ਸਾਰੇ ਦੇ ਸਾਰੇ ਇਹ ਕਾਲਜ ਖੋਲ੍ਹ ਦਿੱਤੇ। ਫਿਰ ਇੱਕ ਹੋਰ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਸੀ। ਸੁਰਜੀਤ ਸਿੰਘ ਬਰਨਾਲਾ, ਜੋ ਅਕਾਲੀ ਦਲ ਦਾ ਇੱਕ ਵੱਡਾ ਲੀਡਰ ਸੀ ਤੇ ਪੰਜਾਬ ਦਾ ਮੁੱਖ ਮੰਤਰੀ ਵੀ ਬਣਿਆ ਸੀ, ਉਹਦੀਆਂ ਤਾਂ ਜੜ੍ਹਾਂ ਪੰਜਾਬ ਦੇ ਵਿੱਚੋਂ ਬਾਦਲ ਜੀ ਨੇ ਉਖਾੜੀ ਉਖਾੜੀਆਂ ਸੀ। ਉਹ ਮੁੜ ਕੇ ਪੰਜਾਬ ਦੇ ਵਿੱਚ ਕਿਸੇ ਵੀ ਅਹੁਦੇ ਤੇ ਦਾਖਲ ਨਹੀਂ ਹੋ ਸਕਿਆ ਤੇ ਉਹਨੂੰ ਭਾਵੇਂ ਭਾਰਤ ਸਰਕਾਰ ਨੂੰ ਕਹਿ ਕੇ ਗਵਰਨਰ ਦਾ ਵੱਡਾ ਅਹੁਦਾ ਤਾਂ ਦਵਾ ਦਿੱਤਾ ਸੁਖ ਸੁਰਜੀਤ ਸਿੰਘ ਬਰਨਾਲਾ ਨੂੰ, ਪਰ ਪੰਜਾਬ ਦੇ ਨੇੜੇ ਨਹੀਂ ਲੱਗਣ ਦਿੱਤਾ। ਬਾਹਰਲੇ ਸੂਬਿਆਂ ਦੇ ਵਿੱਚ ਉਹਨੇ ਸਾਰੀ ਉਮਰ ਜਿੰਨੀ ਕਿ ਰਹਿੰਦੀ ਸੀ ਉਹ ਗੁਜ਼ਾਰ ਦਿੱਤੀ ਤੇ ਉਹ ਗਵਰਨਰ ਵੀ ਬਣਿਆ ਰਿਹਾ, ਪਰ ਪੰਜਾਬ ਦੇ ਨਾਲੋਂ ਉਹਦਾ ਵਾਹ ਵਾਸਤਾ ਬਿਲਕੁਲ ਖਤਮ ਕਰ ਦਿੱਤਾ ਗਿਆ। ਅੱਗੇ ਸੁਰਜੀਤ ਸਿੰਘ ਬਰਨਾਲੇ ਦਾ ਰਾਜਨੀਤਿਕ ਕੈਰੀਅਰ ਪੂਰੀ ਤਰ੍ਹਾਂ ਖਤਮ ਕਰਨ ਵਾਸਤੇ ਇਹਦਾ ਇੱਕ ਲੜਕਾ ਸੀ ਜਿਹੜਾ ਕਿ ਐਮ ਐਲ ਏ ਵੀ ਬਣਿਆ ਹੋਇਆ ਸੀ ਸੁਰਜੀਤ ਸਿੰਘ ਬਰਨਾਲਾ ਦਾ। ਉਸ ਲੜਕੇ ਦੇ ਜਿਹੜੀ ਘਰੇਲੂ ਔਰਤ ਸੀ, ਨੌਕਰਾਣੀ, ਘਰ ਦੇ ਕੰਮ ਕਰਨ ਵਾਲੀ, ਉਸੇ ਨੂੰ ਮੋਟੀ ਰਕਮ ਦੇ ਕੇ ਸੁਰਜੀਤ ਸਿੰਘ ਦੇ ਲੜਕੇ ਦੇ ਜਿਹੜਾ ਕਿ ਐਮ ਐਲ ਏ ਸੀ, ਉਹਦੇ ਤੇ ਉਸ ਨੌਕਰਾਣੀ ਨੇ ਬਲਾਤਕਾਰ ਦਾ ਇਲਜ਼ਾਮ ਲਾ ਦਿੱਤਾ ਤੇ ਹੋਰ ਬਹੁਤ ਤਰ੍ਹਾਂ ਦੀਆਂ ਉਹਨੇ ਗੱਲਾਂ ਕਹੀਆਂ ਤੇ ਬਿਆਨ ਦਿੱਤੇ, ਅਖਬਾਰਾਂ ਦੇ ਵੀ ਸਾਰੇ ਛਪੇ ਹੋਏ ਨੇ। ਤੇ ਉਹਨੇ ਅਖੀਰ ਦੇ ਵਿੱਚ ਉਹ ਸਾਰਾ ਕੇਸ ਰਫਾ ਦਫਾ ਹੋ ਗਿਆ, ਪਰ ਸੁਰਜੀਤ ਸਿੰਘ ਬਰਨਾਲੇ ਦੇ ਲੜਕੇ ਦਾ ਜਿਹੜਾ ਰਾਜਨੀਤਿਕ ਕੈਰੀਅਰ ਉਹ ਪੂਰੀ ਤਰ੍ਹਾਂ ਤਬਾਹ ਹੋ ਗਿਆ, ਮੁੜ ਕੇ ਉਹਦਾ ਕਿਧਰੇ ਨਾਮੋ ਨਿਸ਼ਾਨ ਨਹੀਂ ਲੱਭਿਆ। ਇਹ ਸਾਰੀਆਂ ਸਾਜ਼ਿਸ਼ਾਂ ਇਹ ਜਿਹੜੇ ਲੋਕ ਨੇ ਇਹ ਕਰਦੇ ਨੇ, ਤੇ ਸਾਨੂੰ ਤਾਂ ਆਮ ਲੋਕਾਂ ਨੂੰ ਇੱਥੋਂ ਤੱਕ ਪਹੁੰਚ ਨਹੀਂ ਹੁੰਦੀ, ਪਤਾ ਨਹੀਂ ਹੁੰਦਾ ਕਿ ਇਹ ਕਿਹੜੀਆਂ-ਕਿਹੜੀਆਂ ਚਾਲਾਂ ਤੇ ਕਿਹੜੀਆਂ-ਕਿਹੜੀਆਂ ਸਾਜ਼ਿਸ਼ਾਂ ਰਚ ਰਹੇ ਨੇ। ਅਸੀਂ ਤਾਂ ਇਹਨਾਂ ਦਾ ਬਾਹਰਲਾ ਚਿਹਰਾ ਅਤੇ ਧਾਰਮਿਕ ਪਹਿਰਾਵਾ ਇਹੋ ਹੀ ਵੇਖਦੇ ਹਾਂ, ਅੰਦਰ ਕੀ ਕੁਝ ਵਾਪਰ ਰਿਹਾ ਇਹਦੇ ਬਾਰੇ ਤਾਂ ਅਸੀਂ ਜਾਣਦੇ ਤੱਕ ਨਹੀਂ ਹਾਂ। ਅਸੀਂ ਤਾਂ ਜਦੋਂ ਚੋਣਾਂ ਆਉਂਦੀਆਂ ਨੇ, ਕਦੇ ਐਸ ਵਾਈ ਐਲ ਦਾ ਮੁੱਦਾ ਸਾਡੇ ਸਾਹਮਣੇ ਰੱਖ ਦਿੰਦੇ ਨੇ, ਕਦੇ ਪੰਜਾਬ ਬੰਜਰ ਹੋ ਰਿਹਾ, ਪਾਣੀ ਦੇ ਥੱਲੇ ਜਾ ਰਿਹਾ, ਕਦੇ ਸਾਡਾ ਚੰਡੀਗੜ੍ਹ ਨਹੀਂ ਦਿੰਦੇ ਤੇ ਕਦੇ ਸਾਡੇ ਨਾਲ ਧੱਕਾ ਕਰਦੀ ਹੈ ਸਰਕਾਰ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਕਹਿ ਕੇ, ਸ਼ੋਰ ਮਚਾ ਕੇ, ਵੋਟਾਂ ਲੈ ਕੇ ਪੰਜਾਬ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ, ਤੇ ਪੰਜਾਬ ਦਾ ਭਲਾ, ਸਿੱਖਾਂ ਦਾ ਭਲਾ ਉਹ ਕਿਤੇ ਨੇੜੇ ਤੇੜੇ ਇਹਨਾਂ ਦੀ ਯਾਦ ਦੇ ਵਿੱਚ ਵੀ ਨਹੀਂ ਹੁੰਦਾ। ਇਹੋ ਜਿਹਾ ਬਹੁਤ ਕੁਝ ਹੈ ਜਿਹੜਾ ਇਹਨਾਂ ਲੋਕਾਂ ਨੇ ਕੀਤਾ, ਤੇ ਆਪਾਂ ਨੂੰ ਬਹੁਤ ਸਾਵਧਾਨ ਹੋਣ ਦੀ ਲੋੜ ਹੈ। ਜੇ ਸਮੇਂ-ਸਮੇਂ ਤੇ ਆਪਾਂ ਸਟੱਡੀ ਕਰਦੇ ਰਵਾਂਗੇ, ਅਖਬਾਰਾਂ ਚੋਂ, ਕਿਤਾਬਾਂ ਚੋਂ ਜਾਂ ਜਿੱਥੋਂ ਵੀ ਮੀਡੀਏ ਦੇ ਵਿੱਚੋਂ ਇਹੋ ਜਿਹੇ ਪੁਆਇੰਟ ਮਿਲਦੇ ਨੇ, ਉਹਨਾਂ ਨੂੰ ਰਿਕਾਰਡ ਦੇ ਤੌਰ ਤੇ ਆਪਣੇ ਕੋਲੇ ਰੱਖਾਂਗੇ ਤਾਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇ ਸਕਾਂਗੇ। ਚੰਗੇ ਇਨਸਾਨ ਭਾਵੇਂ ਉਹ ਕਿਸੇ ਵੀ ਪਾਰਟੀ ਦੇ ਹੋਣ, ਚੰਗੇ ਮਨੁੱਖਾਂ ਨੂੰ ਅੱਗੇ ਲਿਆਉਣ ਦਾ ਆਪਾਂ ਉਪਰਾਲਾ ਕਰੀਏ। ਪਰ ਇਹ ਸਾਰਾ ਕੁਝ ਤਾਂ ਹੋਵੇਗਾ ਜੇ ਪਹਿਲਾਂ ਸਾਨੂੰ ਅਕਲ ਆ ਜਾਵੇਗੀ। ਅਸੀਂ ਲਾਲਚੀ ਨਹੀਂ ਬਣਾਂਗੇ, ਸ਼ਰਾਬ ਦੀਆਂ ਬੋਤਲਾਂ ਪਿੱਛੇ ਵਿਕਣ ਵਾਲੇ ਨਹੀਂ ਬਣਾਂਗੇ, ਅਸੀਂ ਨਸ਼ੇ ਪਿੱਛੇ ਵਿਕਣ ਵਾਲੇ ਨਹੀਂ ਬਣਾਂਗੇ, ਛੋਟੇ-ਛੋਟੇ ਅਹੁਦਿਆਂ ਪਿੱਛੇ ਰਿਸ਼ਵਤਾਂ ਦੇ ਕਾਰਨ ਅਸੀਂ ਵਿਕਣ ਵਾਲੇ ਨਹੀਂ ਬਣਾਂਗੇ, ਤਾਂ ਕੁਝ ਪੰਜਾਬ ਦਾ ਭਲਾ ਹੋ ਸਕੇਗਾ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਰੁਲਦੇ ਰਵਾਂਗੇ।
ਜੋ ਤੁਹਾਡੀਆਂ ਕੀਤੀਆਂ ਮੰਦੀਆਂ ਵਾਰਦਾਤਾਂ ਮੈਂ ਹੁਣ ਬਿਆਨ ਕੀਤੀਆਂ ਨੇ, SukhbirSinghBadal ਜੀ, ਤੁਸੀਂ ਆਪ ਹੁਣ ਦੱਸ ਦਿਓ ਕਿ ਇਹ ਮਾਫੀਯੋਗ ਹੈਗੀਆਂ ਨੇ? ਕੀ ਤੁਹਾਡੇ ਪਿਤਾ ਦੀ ਜਿਵੇਂ ਜਾਇਦਾਦ ਦੇ ਤੁਸੀਂ ਵਾਰਸ ਹੋ, ਤਾਂ ਕੀ ਇਹਨਾਂ ਦੁਸ਼ਟ ਕਰਮਾਂ ਦੇ ਵਾਰਸ ਨਹੀਂ ਬਣੋਗੇ? ਕਦੀ ਇਹਨਾਂ ਹਾਲਾਤਾਂ ਵੱਲ, ਇਹਨਾਂ ਗੱਲਾਂ ਵੱਲ ਵੀ ਧਿਆਨ ਦਿਓਗੇ? ਤੇ ਤੁਹਾਨੂੰ ਕਦੀ ਵੀ ਹੁਣ ਮਾਫ ਕੋਈ ਨਹੀਂ ਕਰੇਗਾ। ਤੁਸੀਂ ਬਹੁਤ ਦੁਸ਼ਟ ਕਰਮ ਕਰ ਚੁੱਕੇ ਹੋਏ ਹੋ। ਆਪਣੇ ਅੰਦਰ ਝਾਤੀ ਮਾਰੋ, ਇਨਸਾਨੀਅਤ ਦਾ ਗੁਣ ਜੇ ਕੋਈ ਬਾਕੀ ਹੈ ਤਾਂ ਉਹ ਉਹਨੂੰ ਸਾਹਮਣੇ ਲਿਆਉਣ ਦਾ ਉਪਰਾਲਾ ਕਰੋ।
ਹੋਈਆਂ ਭੁੱਲਾਂ ਲਈ ਖਿਮਾ ਚਾਹੁੰਦਾ ਹਾਂ, ਤੇ ਇਹਨੂੰ ਸਾਰੇ ਆਪਣੇ ਜਿਹੜੇ ਸੰਗੀ ਸਾਥੀ ਨੇ ਉਹਨਾਂ ਤੱਕ ਪਹੁੰਚਾਉਣ ਦਾ ਵੀ ਐਪੀਸੋਡ ਨੂੰ ਉਪਰਾਲਾ ਕਰਿਓ। ਸਾਰੇ ਵੀਰਾਂ ਭੈਣਾਂ ਦਾ ਧੰਨਵਾਦ। ਫਿਰ ਇੱਕ ਵਾਰੀ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।